ਤਾਂ ਪਿੰਡਾਂ ਦੇ ਵਿੱਚ ਲਗਾਤਾਰ ਆਪਣੇ ਲੋਕਾਂ ਲਈ ਦਿਨ ਰਾਤ ਰਹਿ ਰਹੇ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਸਾਡੇ ਨਾਲ ਨੇ। ਧਾਲੀਵਾਲ ਸਾਹਿਬ, ਰਾਤ ਦੇਰ ਰਾਤ ਤੱਕ ਵੀ ਤੁਸੀਂ ਲੋਕਾਂ ਦੇ ਵਿੱਚ ਸੀਗੇ, ਕੀ ਪੋਜੀਸ਼ਨ ਹੈ ਹੁਣ? ਪਾਣੀ ਘਟਿਆ ਆ ਕਿ ਨਹੀਂ ਘਟਿਆ ਜਾਂ ਕਿੰਨੇ ਕੁ ਦਿਨਾਂ ਤੋਂ?
ਇੱਕ ਪਾਸੇ ਤੇ ਘਟਿਆ ਥੋੜਾ, Ramdas ਏਰੀਏ 'ਚ ਪਾਣੀ ਘਟਿਆ, ਪਰ ਅਜਨਾਲੇ ਵਾਲੇ ਏਰੀਏ 'ਚ ਪਾਣੀ ਬਹੁਤ ਹੈ, ਕਿਉਂਕਿ ਜਿੰਨਾ ਪਿੱਛੋਂ ਪਾਣੀ ਸਾਰਾ ਹੀ ਨਾਲੇ ਚਲਾ ਗਿਆ, ਮਤਲਬ ਅੱਗੇ ਆ ਗਿਆ, ਅਗਲੇ ਪਾਸੇ ਆ ਗਿਆ।
ਜੀ, ਓਕੇ, ਓਕੇ,
ਹਾਂ, ਇਸ ਕਰਕੇ ਪਾਣੀ ਅਜੇ ਕਾਫੀ ਹੈ ਤੇ ਬੜਾ ਨੁਕਸਾਨ ਹੋਇਆ। ਅੱਜ ਵੀ ਅਮਨ ਜੀ ਆਏ ਸੀ ਤੇ ਅਸੀਂ ਇਕੱਠੇ ਗਏ ਸੀਗੇ, ਕੋਨੇ ਵਾਲੇ ਏਰੀਏ 'ਚ ਗਏ ਸੀਗੇ।
ਓਕੇ।
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਤੇ ਪਾਣੀ ਵੀ ਅਜੇ ਹੈਗਾ ਤੇ ਮੀਂਹ ਵੀ ਪੈ ਰਿਹਾ।
ਕਿੰਨੇ ਕੁ ਪਿੰਡ Ramdas ਦੇ 40 ਕੁ ਪਿੰਡ ਕਹੇ ਜਾਂਦੇ ਸੀਗੇ, ਅਜਨਾਲਾ ਦੇ ਕਿੰਨੇ ਕੁ ਪਿੰਡ ਹੋ ਗਏ ਹੋਣਗੇ ਸਰ?
ਨਹੀਂ, ਟੋਟਲ ਮੇਰੇ ਹਿਸਾਬ ਨਾਲ 100 ਪਿੰਡ ਹੋ ਗਏ, 100 ਪਿੰਡ ਅਫੈਕਟਡ ਹੋ ਗਏ।
100 ਪਿੰਡ ਹੋ ਗਏ ਹੋਣ। ਤੇ ਇਹ ਪਿੰਡ ਲੋਕ ਰੈਸਕਿਊ ਕਰ ਲਏ ਆ ਧਾਲੀਵਾਲ ਸਾਹਿਬ ਕਿ ਲੋਕ ਅਜੇ ਉੱਥੇ ਹੀ ਨੇ ਜੀ?
ਨਹੀਂ, ਕਰ ਹੀ ਲਏ, ਲਗਭਗ 90% ਕਰ ਲਏ।
ਤੇ ਮਾਲ ਡੰਗਰ ਦਾ ਵੀ ਆ ਗਏ ਨੇ ਬਾਹਰ?
ਮਾਲ ਡੰਗਰ ਦੇ ਵੀ ਚਾਰਾ ਚੂਰਾ ਪਹੁੰਚ ਰਿਹਾ, ਜਿਹੜੇ ਕੋਈ ਬਹੁਤੇ ਘਰ ਘੁਰ ਜਿਹਨਾਂ ਦੇ ਢੱਠੇ, ਉਹ ਮਾਲ ਡੰਗਰ ਦਾ ਮੰਡੀਆਂ 'ਚ ਪ੍ਰਬੰਧ ਕੀਤਾ, ਉੱਥੇ ਆ ਗਏ।
ਓਕੇ। ਹਾਂ, ਤਾਂ ਲੋਕ ਜਿਹੜੇ ਕੁਝ ਅਜੇ ਹਲੇ ਕੁਝ ਜਿਹੜੇ ਬਜ਼ੁਰਗ ਨੇ ਇੱਕ ਇੱਕ ਦੋ ਦੋ ਉਹ ਤੇ ਘਰਾਂ 'ਚ ਨੇ, ਉਹਨਾਂ ਤੱਕ ਅੱਪੜ ਰਹੇ ਹੋ ਤੁਸੀਂ?
ਨਹੀਂ, ਘਰਾਂ 'ਚ ਉਹਨਾਂ ਨੂੰ ਉੱਥੇ ਖਾਣ ਪੀਣ ਦਾ ਸਮਾਨ ਦੇ ਰਹੇ।
ਓਕੇ।
ਹਾਂ,
ਤੇ ਅਗਲੇ ਬੰਨੇ ਰਾਜਸਥਾਨ ਦੇ ਵਿੱਚ ਵੀ ਪਾਣੀ ਗਿਆ ਜੀ
ਗਿਆ, ਥੋੜਾ ਜਿਹਾ ਗਿਆ ਅਗਲੇ ਪਾਸੇ ਨਾ, ਹਾਂ, ਉਹ ਰਾਣੀਆਂ ਵਾਲੇ ਪਾਸੇ ਗਿਆ, ਲੋਪੋਕੇ ਵਾਲੇ ਪਾਸੇ।
ਕੱਲ? ਹਾਂਜੀ, ਕੱਲ ਅਸੀਂ ਅਜਨਾਲੇ ਸੱਕੀ ਨਾਲੇ ਤੱਕ ਗਏ ਸੀਗੇ, ਅਜਨਾਲੇ ਜੋ ਸ਼ਹਿਰ 'ਚ ਵੀ ਪਾਣੀ ਵੀ ਆ ਗਿਆ ਨਾ?
ਹਾਂ, ਨਾਲੇ ਸ਼ਹਿਰ 'ਚ ਵੀ ਇੱਕ ਪਾਸੇ ਪਾਣੀ ਆ ਗਿਆ।
ਤਾਂ ਹੁਣ ਘਟਣ ਦੀ ਉਮੀਦ ਹੈ ਤੁਹਾਡੀ ਜਿਹੜੀ ਉਮੀਦ ਕਿ ਬਾਰਿਸ਼ ਫੇਰ ਹੋ ਰਹੀ ਹੈ ਸਰ ਅਜੇ?
ਅਜੇ ਬਾਰਿਸ਼ ਹੋ ਰਹੀ ਹੈ, ਵੇਖੋ ਇੱਕ ਦੋ ਦਿਨ ਕੁਛ ਨਹੀਂ ਕਹਿ ਸਕਦਾ, ਕਿਉਂਕਿ ਸਾਨੂੰ ਨਾ ਐਕਚੁਅਲੀ ਮਾਰ ਪੈਂਦੀ ਉਹ ਦਰਿਆ ਦੀ, ਜੰਮੂ ਕਸ਼ਮੀਰ ਤੋਂ ਜਿਹੜਾ ਆਉਂਦਾ, ਹਾਂ, ਉਹ ਰਾਵੀ ਦੇ ਵਿੱਚ ਆਉਂਦਾ, ਇੱਥੋਂ ਆ ਕੇ ਦੀਨਾ ਨਗਰ ਦੇ ਲਾਗੋਂ ਉਹ ਵੱਜਦਾ ਆ ਕੇ।
ਓਕੇ, ਉਹ ਜਿਹੜਾ ਰਾਵੀ ਦੇ ਵਿੱਚ ਆਉਂਦਾ ਜੀ।
ਜੇ ਉਹ ਨਾ ਆਵੇ ਤਾਂ ਫੇਰ ਤਾਂ ਨਹੀਂ ਬਹੁਤਾ ਨੁਕਸਾਨ ਉਹਦਾ। ਉਹ ਆ ਜਾਂਦਾ ਇੱਕਦਮ, ਜਦੋਂ ਸਮਝ ਲਓ ਜੰਮੂ 'ਚ ਜ਼ਿਆਦਾ ਬਾਰਿਸ਼ ਹੋ ਗਈ, ਉੱਤੇ ਜ਼ਿਆਦਾ ਬਾਰਿਸ਼ ਹੋ ਗਈ, ਉਹ ਇੱਕਦਮ ਪਾਣੀ ਛੱਡਦੇ, ਸਾਰਾ ਹੀ ਪਾਣੀ ਇਕੱਠਾ ਕੜਾ ਤੇ ਆ ਕੇ ਵੱਜ ਕੇ ਤੇ ਸਾਰਾ ਹੀ ਮਤਲਬ ਉਛਲ ਵੱਟ ਹੋ ਜਾਂਦਾ ਪਾਣੀ।
ਹੂੰ ਹੂੰ ਓਕੇ।
ਹਾਂ,
ਤਾਂ ਹੁਣ ਜਿਹੜੀ ਆ ਕਿ ਤੁਹਾਡੀ ਜਿਹੜੇ ਪਿੰਡ ਸਾਰੇ ਆ ਗਏ ਸੀਗੇ, ਲੋਕਾਂ ਦੇ ਨਾਲ ਵੀ ਸੰਪਰਕ 'ਚ ਤੁਸੀਂ, ਤਾਂ ਅਜੇ ਟੀਮਾਂ ਉੱਥੇ ਲੱਗੀਆਂ ਰਹਿਣਗੀਆਂ? ਪਾਣੀ ਫਿਰ ਅਜੇ ਘਟਣਾ ਨਹੀਂ ਸ਼ੁਰੂ ਹੋਇਆ ਧਾਲੀਵਾਲ ਸਾਹਿਬ ਅਜੇ ਉਸ ਲੈਵਲ
ਨਹੀਂ, ਲੱਗੀਆਂ ਰਹਿਣਗੀਆਂ ਟੀਮਾਂ, ਸਾਡੀ ਪਾਰਟੀ ਦੀਆਂ ਸਾਰੀਆਂ ਲੱਗੀਆਂ, ਸਰਕਾਰੀ ਟੀਮਾਂ ਲੱਗੀਆਂ, ਫੌਜ ਲੱਗੀ ਆ, ਬਹੁਤ ਕੁਝ ਲੱਗਾ, ਲੱਗੇ ਉਹਦੇ ਤੇ।
ਤੇ? ਤੇ ਲੈਵਲ ਅਜੇ ਘਟਣਾ ਨਹੀਂ ਸ਼ੁਰੂ ਹੋਇਆ ਨਾ ਜੀ?
ਨਹੀਂ, ਮੈਂ ਤੁਹਾਨੂੰ ਦੱਸਿਆ ਥੋੜਾ Ramdas ਵਾਲੇ ਪਾਸੇ ਘਟਿਆ, ਇੱਧਰ ਅਜੇ ਵੱਧਦਾ ਜਾਂਦਾ।
ਓਕੇ।
ਹਾਂ,
ਤਾਂ ਧਾਲੀਵਾਲ ਸਾਹਿਬ, ਜਿਹੜੀ ਤੁਸੀਂ ਗੱਲ ਕਰਕੇ ਰਾਹ ਕੇਂਦਰ ਦੀ ਇੱਕ ਅੱਜ ਸੀਐਮ ਸਾਹਿਬ ਨੇ ਚਿੱਠੀ ਲਿਖੀ, ਇਸ ਤੇ ਕੀ ਕਹਿਣਾ ਚਾਹੁੰਦੇ? ਤੇ ਅਮਨ ਸਰ ਨੇ ਵੀ ਕਿਹਾ ਕਿ ਕੇਂਦਰ ਨੂੰ ਵੀ ਆਪਣਾ ਫੰਡ ਦੇਣਾ ਚਾਹੀਦਾ।
ਨਹੀਂ, ਕੇਂਦਰ ਨੂੰ ਪੱਕਾ ਦੇਣਾ ਚਾਹੀਦਾ। ਅਸੀਂ ਤਾਂ ਵੱਖਰਾ ਰੋਜ਼ ਮੰਗਦੇ ਹਾਂ। ਮੈਂ ਤਾਂ ਰੋਜ਼ ਹੀ ਕਹਿੰਦਾ ਕਿ ਕੇਂਦਰ ਸਾਡੀ ਮਦਦ ਕਰੇ। ਅਸੀਂ ਤਾਂ ਬਾਰਡਰ 'ਚ ਆਉਂਦੇ ਹਾਂ, ਅਸੀਂ ਤਾਂ BSF ਵਾਲੇ ਉਹ 50 ਕਿਲੋਮੀਟਰ 'ਤੇ ਆਉਂਦੇ ਹਾਂ ਅਜਨਾਲਾ ਤੇ, ਬਾਕੀ ਪੰਜਾਬ ਦੀ ਵੀ ਕਰੇ, ਪਰ ਸਾਡੀ ਅਜਨਾਲੇ ਦੀ ਜਿਹੜੀ ਆ ਉਹ ਸਾਨੂੰ ਵੱਖਰਾ ਦੇਵੇ, ਸਾਨੂੰ ਕਿਉਂ ਨਹੀਂ ਦਿੰਦੇ?
ਠੀਕ ਹੈ ਜੀ। ਧਾਲੀਵਾਲ ਸਾਹਿਬ ਜਿਹੜੇ ਨੇ ਸਾਬਕਾ ਕੈਬਨਿਟ ਵੀ, ਦੇਖ ਸਕਦੇ ਹੋ ਕੱਪੜਿਆਂ ਤੋਂ ਪਤਾ ਲੱਗਦਾ ਕਿ ਲਗਾਤਾਰ ਲੋਕਾਂ ਦੇ ਵਿੱਚ ਜਿਹੜੇ ਰਹਿ ਕੇ ਉਹ ਆਪਣੀ ਜਿਹੜੀ ਹੈ ਮਦਦ ਕੇਂਦਰ ਤੋਂ ਵੀ ਕਹਿ ਰਹੇ ਨੇ ਕਿ ਕੇਂਦਰ ਵੱਧ ਤੋਂ ਵੱਧ ਛੇਤੀ ਮਦਦ ਕਰੇ ਔਰ ਪਾਣੀ ਜਿਹੜਾ Ramdas ਇਲਾਕੇ ਦੇ ਵਿੱਚ ਜ਼ਰੂਰ ਕੁਝ ਘਟਿਆ ਹੈ, ਪਰ ਅਗਲੇ ਪਾਸੇ ਅਜੇ ਅਜਨਾਲਾ ਹਲਕੇ ਦੇ ਵਿੱਚ ਪਾਣੀ ਉਸ ਤਰ੍ਹਾਂ ਹੀ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera ਟੀਵੀ, ਅੰਮ੍ਰਿਤਸਰ। ਤਾਂ ਪਿੰਡਾਂ ਦੇ ਵਿੱਚ ਲਗਾਤਾਰ ਆਪਣੇ ਲੋਕਾਂ ਲਈ ਦਿਨ ਰਾਤ ਰਹਿ ਰਹੇ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਸਾਡੇ ਨਾਲ ਨੇ। ਧਾਲੀਵਾਲ ਸਾਹਿਬ, ਰਾਤ ਦੇਰ ਰਾਤ ਤੱਕ ਵੀ ਤੁਸੀਂ ਲੋਕਾਂ ਦੇ ਵਿੱਚ ਸੀਗੇ, ਕੀ ਪੋਜੀਸ਼ਨ ਹੈ ਹੁਣ? ਪਾਣੀ ਘਟਿਆ ਆ ਕਿ ਨਹੀਂ ਘਟਿਆ ਜਾਂ ਕਿੰਨੇ ਕੁ ਦਿਨਾਂ ਤੋਂ?
ਇੱਕ ਪਾਸੇ ਤੇ ਘਟਿਆ ਥੋੜਾ Ramdas ਏਰੀਏ 'ਚ ਪਾਣੀ ਘਟਿਆ, ਪਰ ਅਜਨਾਲੇ ਵਾਲੇ ਏਰੀਏ 'ਚ ਪਾਣੀ ਬਹੁਤ ਹੈ, ਕਿਉਂਕਿ ਜਿੰਨਾ ਪਿੱਛੋਂ ਪਾਣੀ ਸਾਰਾ ਹੀ ਨਾਲੇ ਚਲਾ ਗਿਆ, ਮਤਲਬ ਅੱਗੇ ਆ ਗਿਆ, ਅਗਲੇ ਪਾਸੇ ਆ ਗਿਆ।
ਜੀ, ਓਕੇ, ਓਕੇ,
ਹਾਂ, ਇਸ ਕਰਕੇ ਪਾਣੀ ਅਜੇ ਕਾਫੀ ਹੈ ਤੇ ਬੜਾ ਨੁਕਸਾਨ ਹੋਇਆ। ਅੱਜ ਵੀ ਅਮਨ ਜੀ ਆਏ ਸੀ ਤੇ ਅਸੀਂ ਇਕੱਠੇ ਗਏ ਸੀਗੇ, ਕੋਨੇ ਵਾਲੇ ਏਰੀਏ 'ਚ ਗਏ ਸੀਗੇ।
ਓਕੇ।
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਤੇ ਪਾਣੀ ਵੀ ਅਜੇ ਹੈਗਾ ਤੇ ਮੀਂਹ ਵੀ ਪੈ ਰਿਹਾ।
ਕਿੰਨੇ ਕੁ ਪਿੰਡ Ramdas ਦੇ? 40 ਕੁ ਪਿੰਡ ਕਹੇ ਜਾਂਦੇ ਸੀਗੇ, ਅਜਨਾਲਾ ਦੇ ਕਿੰਨੇ ਕੁ ਪਿੰਡ ਹੋ ਗਏ ਹੋਣਗੇ ਸਰ?
ਨਹੀਂ, ਟੋਟਲ ਮੇਰੇ ਹਿਸਾਬ ਨਾਲ 100 ਪਿੰਡ ਹੋ ਗਏ, 100 ਪਿੰਡ ਅਫੈਕਟਡ ਹੋ ਗਏ।
100 ਪਿੰਡ ਹੋ ਗਏ। ਤੇ ਇਹ ਪਿੰਡ ਲੋਕ ਰੈਸਕਿਊ ਕਰ ਲਏ ਆ ਧਾਲੀਵਾਲ ਸਾਹਿਬ ਕਿ ਲੋਕ ਅਜੇ ਉੱਥੇ ਹੀ ਨੇ ਜੀ?
ਨਹੀਂ, ਕਰ ਹੀ ਲਏ, ਲਗਭਗ 90% ਕਰ ਲਏ।
ਤੇ ਮਾਲ ਡੰਗਰ ਦਾ ਵੀ ਆ ਗਏ ਨੇ ਬਾਹਰ?
ਮਾਲ ਡੰਗਰ ਦੇ ਵੀ ਚਾਰਾ ਚੂਰਾ ਪਹੁੰਚ ਰਿਹਾ, ਜਿਹੜੇ ਕੋਈ ਬਹੁਤੇ ਘਰ ਘੁਰ ਜਿਹਨਾਂ ਦੇ ਢੱਠੇ, ਉਹ ਮਾਲ ਡੰਗਰ ਦਾ ਮੰਡੀਆਂ 'ਚ ਪ੍ਰਬੰਧ ਕੀਤਾ, ਉੱਥੇ ਆ ਗਏ।
ਓਕੇ। ਹਾਂ, ਤਾਂ ਲੋਕ ਜਿਹੜੇ ਕੁਝ ਅਜੇ ਹਲੇ ਕੁਝ ਜਿਹੜੇ ਬਜ਼ੁਰਗ ਨੇ ਇੱਕ ਇੱਕ ਦੋ ਦੋ ਉਹ ਤੇ ਘਰਾਂ 'ਚ ਨੇ, ਉਹਨਾਂ ਤੱਕ ਅੱਪੜ ਰਹੇ ਹੋ ਤੁਸੀਂ?
ਨਹੀਂ, ਘਰਾਂ 'ਚ ਉਹਨਾਂ ਨੂੰ ਉੱਥੇ ਖਾਣ ਪੀਣ ਦਾ ਸਮਾਨ ਦੇ ਰਹੇ।
ਓਕੇ।
ਹਾਂ,
ਤੇ ਅਗਲੇ ਬੰਨੇ ਰਾਏਸਾਂਸੀ ਦੇ ਵਿੱਚ ਵੀ ਪਾਣੀ ਗਿਆ ਜੀ?
ਗਿਆ, ਥੋੜਾ ਜਿਹਾ ਗਿਆ ਅਗਲੇ ਪਾਸੇ ਨਾ, ਹਾਂ, ਉਹ ਰਾਣੀਆਂ ਵਾਲੇ ਪਾਸੇ ਗਿਆ, ਲੋਪੋਕੇ ਵਾਲੇ ਪਾਸੇ।
ਕੱਲ ਹਾਂਜੀ, ਕੱਲ ਅਸੀਂ ਅਜਨਾਲੇ ਸੱਕੀ ਨਾਲੇ ਤੱਕ ਗਏ ਸੀਗੇ, ਅਜਨਾਲੇ ਜੋ ਸ਼ਹਿਰ 'ਚ ਵੀ ਪਾਣੀ ਵੀ ਆ ਗਿਆ ਨਾ?
ਹਾਂ, ਨਾਲੇ ਸ਼ਹਿਰ 'ਚ ਵੀ ਇੱਕ ਪਾਸੇ ਪਾਣੀ ਆ ਗਿਆ।
ਤਾਂ ਹੁਣ ਘਟਣ ਦੀ ਉਮੀਦ ਹੈ ਤੁਹਾਡੀ ਜਿਹੜੀ ਉਮੀਦ ਕਿ ਬਾਰਿਸ਼ ਫੇਰ ਹੋ ਰਹੀ ਹੈ ਸਰ ਅਜੇ?
ਅਜੇ ਬਾਰਿਸ਼ ਹੋ ਰਹੀ ਹੈ, ਵੇਖੋ ਇੱਕ ਦੋ ਦਿਨ ਕੁਛ ਨਹੀਂ ਕਹਿ ਸਕਦਾ, ਕਿਉਂਕਿ ਸਾਨੂੰ ਨਾ ਐਕਚੁਅਲੀ ਮਾਰ ਪੈਂਦੀ ਉੱਝ ਦਰਿਆ ਦੀ, ਜੰਮੂ ਕਸ਼ਮੀਰ ਤੋਂ ਜਿਹੜਾ ਆਉਂਦਾ, ਹਾਂ, ਉਹ ਰਾਵੀ ਦੇ ਵਿੱਚ ਆਉਂਦਾ, ਇੱਥੋਂ ਆ ਕੇ ਦੀਨਾ ਨਗਰ ਦੇ ਲਾਗੋਂ ਉਹ ਵੱਜਦਾ ਆ ਕੇ।
ਓਕੇ, ਉਹ ਜਿਹੜਾ ਰਾਵੀ ਦੇ ਵਿੱਚ ਆਉਂਦਾ ਜੀ।
ਜੇ ਉਹ ਨਾ ਆਵੇ ਤਾਂ ਫੇਰ ਤਾਂ ਨਹੀਂ ਬਹੁਤਾ ਨੁਕਸਾਨ ਉਹਦਾ, ਉਹ ਆ ਜਾਂਦਾ ਇੱਕਦਮ।
ਹੂੰ ਹੂੰ
ਜਦੋਂ ਸਮਝ ਲਓ ਜੰਮੂ 'ਚ ਜ਼ਿਆਦਾ ਬਾਰਿਸ਼ ਹੋ ਗਈ, ਉੱਤੇ ਜ਼ਿਆਦਾ ਬਾਰਿਸ਼ ਹੋ ਗਈ, ਉਹ ਇੱਕਦਮ ਪਾਣੀ ਛੱਡਦੇ, ਸਾਰਾ ਹੀ ਪਾਣੀ ਇਕੱਠਾ ਕੜਾ ਤੇ ਆ ਕੇ ਵੱਜ ਕੇ ਤੇ ਸਾਰਾ ਹੀ ਮਤਲਬ ਉਛਲ ਵੱਟ ਹੋ ਜਾਂਦਾ ਪਾਣੀ।
ਓਕੇ।
ਹਾਂ,
ਤਾਂ ਹੁਣ ਜਿਹੜੀ ਆ ਕਿ ਤੁਹਾਡੀ ਜਿਹੜੇ ਪਿੰਡ ਸਾਰੇ ਆ ਗਏ ਸੀਗੇ, ਲੋਕਾਂ ਦੇ ਨਾਲ ਵੀ ਸੰਪਰਕ 'ਚ ਤੁਸੀਂ, ਤਾਂ ਅਜੇ ਟੀਮਾਂ ਉੱਥੇ ਲੱਗੀਆਂ ਰਹਿਣਗੀਆਂ? ਪਾਣੀ ਫਿਰ ਅਜੇ ਘਟਣਾ ਨਹੀਂ ਸ਼ੁਰੂ ਹੋਇਆ ਧਾਲੀਵਾਲ ਸਾਹਿਬ ਅਜੇ ਉਸ ਲੈਵਲ
ਨਹੀਂ, ਲੱਗੀਆਂ ਰਹਿਣਗੀਆਂ ਟੀਮਾਂ, ਸਾਡੀ ਪਾਰਟੀ ਦੀਆਂ ਸਾਰੀਆਂ ਲੱਗੀਆਂ, ਸਰਕਾਰੀ ਟੀਮਾਂ ਲੱਗੀਆਂ, ਫੌਜ ਲੱਗੀ ਆ, ਬਹੁਤ ਕੁਝ ਲੱਗਾ, ਲੱਗੇ ਉਹਦੇ ਤੇ।
ਤੇ? ਤੇ ਲੈਵਲ ਅਜੇ ਘਟਣਾ ਨਹੀਂ ਸ਼ੁਰੂ ਹੋਇਆ ਨਾ ਜੀ?
ਨਹੀਂ, ਮੈਂ ਤੁਹਾਨੂੰ ਦੱਸਿਆ ਥੋੜਾ Ramdas ਵਾਲੇ ਪਾਸੇ ਘਟਿਆ, ਇੱਧਰ ਅਜੇ ਵੱਧਦਾ ਜਾਂਦਾ।
ਹਾਂ, ਓਕੇ।
ਹਾਂ,
ਤਾਂ ਧਾਲੀਵਾਲ ਸਾਹਿਬ, ਜਿਹੜੀ ਤੁਸੀਂ ਗੱਲ ਕਰਕੇ ਰਾਹ ਕੇਂਦਰ ਦੀ ਇੱਕ ਅੱਜ ਸੀਐਮ ਸਾਹਿਬ ਨੇ ਚਿੱਠੀ ਲਿਖੀ, ਇਸ ਤੇ ਕੀ ਕਹਿਣਾ ਚਾਹੁੰਦੇ? ਤੇ ਅਮਨ ਸਰ ਨੇ ਵੀ ਕਿਹਾ ਕਿ ਕੇਂਦਰ ਨੂੰ ਵੀ ਆਪਣਾ ਫੰਡ ਦੇਣਾ ਚਾਹੀਦਾ।
ਨਹੀਂ, ਕੇਂਦਰ ਨੂੰ ਪੱਕਾ ਦੇਣਾ ਚਾਹੀਦਾ। ਅਸੀਂ ਤਾਂ ਵੱਖਰਾ ਰੋਜ਼ ਮੰਗਦੇ ਹਾਂ। ਮੈਂ ਤਾਂ ਰੋਜ਼ ਹੀ ਕਹਿੰਦਾ ਕਿ ਕੇਂਦਰ ਸਾਡੀ ਮਦਦ ਕਰੇ। ਅਸੀਂ ਤਾਂ ਬਾਰਡਰ 'ਚ ਆਉਂਦੇ ਹਾਂ, ਅਸੀਂ ਤਾਂ BSF ਵਾਲੇ ਉਹ 50 ਕਿਲੋਮੀਟਰ 'ਤੇ ਆਉਂਦੇ ਹਾਂ ਅਜਨਾਲਾ ਤੇ, ਬਾਕੀ ਪੰਜਾਬ ਦੀ ਵੀ ਕਰੇ, ਪਰ ਸਾਡੀ ਅਜਨਾਲੇ ਦੀ ਜਿਹੜੀ ਆ ਉਹ ਸਾਨੂੰ ਵੱਖਰਾ ਦੇਵੇ, ਸਾਨੂੰ ਕਿਉਂ ਨਹੀਂ ਦਿੰਦੇ?
ਠੀਕ ਹੈ ਜੀ। ਧਾਲੀਵਾਲ ਸਾਹਿਬ ਜਿਹੜੇ ਨੇ ਸਾਬਕਾ ਕੈਬਨਿਟ ਵੀ, ਦੇਖ ਸਕਦੇ ਹੋ ਕੱਪੜਿਆਂ ਤੋਂ ਪਤਾ ਲੱਗਦਾ ਕਿ ਲਗਾਤਾਰ ਲੋਕਾਂ ਦੇ ਵਿੱਚ ਜਿਹੜੇ ਰਹਿ ਕੇ ਉਹ ਆਪਣੀ ਜਿਹੜੀ ਹੈ ਮਦਦ ਕੇਂਦਰ ਤੋਂ ਵੀ ਕਹਿ ਰਹੇ ਨੇ ਕਿ ਕੇਂਦਰ ਵੱਧ ਤੋਂ ਵੱਧ ਛੇਤੀ ਮਦਦ ਕਰੇ ਔਰ ਪਾਣੀ ਜਿਹੜਾ Ramdas ਇਲਾਕੇ ਦੇ ਵਿੱਚ ਜ਼ਰੂਰ ਕੁਝ ਘਟਿਆ ਹੈ, ਪਰ ਅਗਲੇ ਪਾਸੇ ਅਜੇ ਅਜਨਾਲਾ ਹਲਕੇ ਦੇ ਵਿੱਚ ਪਾਣੀ ਉਸ ਤਰ੍ਹਾਂ ਹੀ ਹੈ।
ਸਮਝ ਗਏ?
ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera ਟੀਵੀ, ਅੰਮ੍ਰਿਤਸਰ। ਤਾਂ ਪਿੰਡਾਂ ਦੇ ਵਿੱਚ ਲਗਾਤਾਰ ਆਪਣੇ ਲੋਕਾਂ ਲਈ ਦਿਨ ਰਾਤ ਰਹਿ ਰਹੇ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਸਾਡੇ ਨਾਲ ਨੇ। ਧਾਲੀਵਾਲ ਸਾਹਿਬ, ਰਾਤ ਦੇਰ ਰਾਤ ਤੱਕ ਵੀ ਤੁਸੀਂ ਲੋਕਾਂ ਦੇ ਵਿੱਚ ਸੀਗੇ, ਕੀ ਪੋਜੀਸ਼ਨ ਹੈ ਹੁਣ? ਪਾਣੀ ਘਟਿਆ ਆ ਕਿ ਨਹੀਂ ਘਟਿਆ ਜਾਂ ਕਿੰਨੇ ਕੁ ਦਿਨਾਂ ਦੇ?
ਇੱਕ ਪਾਸੇ ਤੇ ਘਟਿਆ ਥੋੜਾ Ramdas ਏਰੀਏ 'ਚ ਪਾਣੀ ਘਟਿਆ, ਪਰ ਅਜਨਾਲੇ ਵਾਲੇ ਏਰੀਏ 'ਚ ਪਾਣੀ ਬਹੁਤ ਹੈ, ਕਿਉਂਕਿ ਜਿੰਨਾ ਪਿੱਛੋਂ ਪਾਣੀ ਸਾਰਾ ਹੀ ਨਾਲੇ ਚਲਾ ਗਿਆ, ਮਤਲਬ ਅੱਗੇ ਆ ਗਿਆ, ਅਗਲੇ ਪਾਸੇ ਆ ਗਿਆ।
ਜੀ, ਓਕੇ, ਓਕੇ,
ਹਾਂ, ਇਸ ਕਰਕੇ ਪਾਣੀ ਅਜੇ ਕਾਫੀ ਹੈ ਤੇ ਬੜਾ ਨੁਕਸਾਨ ਹੋਇਆ। ਅੱਜ ਵੀ ਅਮਨ ਜੀ ਆਏ ਸੀ ਤੇ ਅਸੀਂ ਇਕੱਠੇ ਗਏ ਸੀਗੇ, ਕੋਨੇ ਵਾਲੇ ਏਰੀਏ 'ਚ ਗਏ ਸੀਗੇ।
ਓਕੇ।
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਤੇ ਪਾਣੀ ਵੀ ਅਜੇ ਹੈਗਾ ਤੇ ਮੀਂਹ ਵੀ ਪੈ ਰਿਹਾ।
ਕਿੰਨੇ ਕੁ ਪਿੰਡ Ramdas ਦੇ? 40 ਕੁ ਪਿੰਡ ਕਹੇ ਜਾਂਦੇ ਸੀਗੇ, ਅਜਨਾਲਾ ਦੇ ਕਿੰਨੇ ਕੁ ਪਿੰਡ ਹੋ ਗਏ ਹੋਣਗੇ ਸਰ?
ਨਹੀਂ ਜੀ, ਟੋਟਲ ਮੇਰੇ ਹਿਸਾਬ ਨਾਲ 100 ਪਿੰਡ ਹੋ ਗਏ, 100 ਪਿੰਡ ਅਫੈਕਟਡ ਹੋ ਗਏ।
100 ਪਿੰਡ ਹੋ ਗਏ ਹੋਣਗੇ। ਤੇ ਇਹ ਪਿੰਡ ਲੋਕ ਰੈਸਕਿਊ ਕਰ ਲਏ ਆ ਧਾਲੀਵਾਲ ਸਾਹਿਬ ਕਿ ਲੋਕ ਅਜੇ ਉੱਥੇ ਹੀ ਨੇ ਜੀ?
ਨਹੀਂ, ਕਰ ਹੀ ਲਏ, ਲਗਭਗ 90% ਕਰ ਲਏ।
ਤੇ ਮਾਲ ਡੰਗਰ ਦਾ ਵੀ ਆ ਗਏ ਨੇ ਬਾਹਰ?
ਮਾਲ ਡੰਗਰ ਦੇ ਵੀ ਚਾਰਾ ਚੂਰਾ ਪਹੁੰਚ ਰਿਹਾ, ਜਿਹੜੇ ਕੋਈ ਬਹੁਤੇ ਘਰ ਘੁਰ ਜਿੰਨਾਂ ਦੇ ਢੱਠੇ, ਉਹ ਮਾਲ ਡੰਗਰ ਦਾ ਮੰਡੀਆਂ 'ਚ ਪ੍ਰਬੰਧ ਕੀਤਾ, ਉੱਥੇ ਆ ਗਏ।
ਓਕੇ। ਹਾਂ, ਤਾਂ ਲੋਕ ਜਿਹੜੇ ਕੁਝ ਅਜੇ ਹਲੇ ਕੁਝ ਜਿਹੜੇ ਬਜ਼ੁਰਗ ਨੇ ਇੱਕ ਇੱਕ ਦੋ ਦੋ ਉਹ ਤੇ ਘਰਾਂ 'ਚ ਨੇ, ਉਹਨਾਂ ਤੱਕ ਕੱਪੜ ਰਹੇ ਹੋ ਤੁਸੀਂ?
ਨਹੀਂ, ਘਰਾਂ 'ਚ ਉਹਨਾਂ ਨੂੰ ਉੱਥੇ ਖਾਣ ਪੀਣ ਦਾ ਸਮਾਨ ਦੇ ਰਹੇ।
ਓਕੇ।
ਹਾਂ,
ਤੇ ਅਗਲੇ ਬੰਨੇ ਰਾਜਸਥਾਨ ਦੇ ਵਿੱਚ ਵੀ ਪਾਣੀ ਗਿਆ ਜੀ?
ਗਿਆ, ਥੋੜਾ ਜਿਹਾ ਗਿਆ ਅਗਲੇ ਪਾਸੇ ਨਾ, ਹਾਂ, ਉਹ ਰਾਣੀਆਂ ਵਾਲੇ ਪਾਸੇ ਗਿਆ, ਲੋਪੋਕੇ ਵਾਲੇ ਪਾਸੇ।
ਕੱਲ ਹਾਂਜੀ, ਕੱਲ ਅਸੀਂ ਅਜਨਾਲੇ ਸੱਕੀ ਨਾਲੇ ਤੱਕ ਗਏ ਸੀਗੇ, ਅਜਨਾਲੇ ਜੋ ਸ਼ਹਿਰ 'ਚ ਵੀ ਪਾਣੀ ਵੀ ਆ ਗਿਆ ਨਾ?
ਹਾਂ, ਨਾਲੇ ਸ਼ਹਿਰ 'ਚ ਵੀ ਇੱਕ ਪਾਸੇ ਪਾਣੀ ਆ ਗਿਆ।
ਤਾਂ ਹੁਣ ਘਟਣ ਦੀ ਉਮੀਦ ਹੈ ਤੁਹਾਡੀ ਜਿਹੜੀ ਉਮੀਦ ਕਿ ਬਾਰਿਸ਼ ਫੇਰ ਹੋ ਰਹੀ ਹੈ ਸਰ ਅਜੇ?
ਅਜੇ ਬਾਰਿਸ਼ ਹੋ ਰਹੀ ਹੈ, ਵੇਖੋ ਇੱਕ ਦੋ ਦਿਨ ਕੁਛ ਨਹੀਂ ਕਹਿ ਸਕਦਾ, ਕਿਉਂਕਿ ਸਾਨੂੰ ਨਾ ਐਕਚੁਅਲੀ ਮਾਰ ਪੈਂਦੀ ਉਝ ਦਰਿਆ ਦੀ, ਜੰਮੂ ਕਸ਼ਮੀਰ ਤੋਂ ਜਿਹੜਾ ਆਉਂਦਾ, ਹਾਂ, ਉਹ ਰਾਵੀ ਦੇ ਵਿੱਚ ਆਉਂਦਾ, ਇੱਥੋਂ ਆ ਕੇ ਦੀਨਾ ਨਗਰ ਦੇ ਲਾਗੋਂ ਉਹ ਵੱਜਦਾ ਆ ਕੇ।
ਓਕੇ, ਉਹ ਜਿਹੜਾ ਰਾਵੀ ਦੇ ਵਿੱਚ ਆਉਂਦਾ ਜੀ।
ਜੇ ਉਹ ਨਾ ਆਵੇ ਤਾਂ ਫੇਰ ਤਾਂ ਨਹੀਂ ਬਹੁਤਾ ਨੁਕਸਾਨ ਉਹਦਾ, ਉਹ ਆ ਜਾਂਦਾ ਇੱਕਦਮ।
ਹੂੰ ਹੂੰ
ਜਦੋਂ ਸਮਝ ਲਓ ਜੰਮੂ 'ਚ ਜ਼ਿਆਦਾ ਬਾਰਿਸ਼ ਹੋ ਗਈ, ਉੱਤੇ ਜ਼ਿਆਦਾ ਬਾਰਿਸ਼ ਹੋ ਗਈ, ਉਹ ਇੱਕਦਮ ਪਾਣੀ ਛੱਡਦੇ, ਸਾਰਾ ਹੀ ਪਾਣੀ ਇਕੱਠਾ ਕੜਾ ਤੇ ਆ ਕੇ ਵੱਜ ਕੇ ਤੇ ਸਾਰਾ ਹੀ ਮਤਲਬ ਉਛਲ ਵੱਟ ਹੋ ਜਾਂਦਾ ਪਾਣੀ।
ਓਕੇ।
ਹਾਂ,
ਤਾਂ ਹੁਣ ਜਿਹੜੀ ਆ ਕਿ ਤੁਹਾਡੀ ਜਿਹੜੇ ਪਿੰਡ ਸਾਰੇ ਆ ਗਏ ਸੀਗੇ, ਲੋਕਾਂ ਦੇ ਨਾਲ ਵੀ ਸੰਪਰਕ 'ਚ ਤੁਸੀਂ, ਤਾਂ ਅਜੇ ਟੀਮਾਂ ਉੱਥੇ ਲੱਗੀਆਂ ਰਹਿਣਗੀਆਂ? ਪਾਣੀ ਫਿਰ ਅਜੇ ਘਟਣਾ ਨਹੀਂ ਸ਼ੁਰੂ ਹੋਇਆ ਧਾਲੀਵਾਲ ਸਾਹਿਬ ਅਜੇ ਉਸ ਲੈਵਲ
ਨਹੀਂ, ਲੱਗੀਆਂ ਰਹਿਣਗੀਆਂ ਟੀਮਾਂ, ਸਾਡੀ ਪਾਰਟੀ ਦੀਆਂ ਸਾਰੀਆਂ ਲੱਗੀਆਂ, ਸਰਕਾਰੀ ਟੀਮਾਂ ਲੱਗੀਆਂ, ਫੌਜ ਲੱਗੀ ਆ, ਬਹੁਤ ਕੁਝ ਲੱਗਾ, ਲੱਗੇ ਉਹਦੇ ਤੇ।
ਤੇ? ਤੇ ਲੈਵਲ ਅਜੇ ਘਟਣਾ ਨਹੀਂ ਸ਼ੁਰੂ ਹੋਇਆ ਨਾ ਜੀ?
ਨਹੀਂ, ਮੈਂ ਤੁਹਾਨੂੰ ਦੱਸਿਆ ਥੋੜਾ Ramdas ਵਾਲੇ ਪਾਸੇ ਘਟਿਆ, ਇੱਧਰ ਅਜੇ ਵੱਧਦਾ ਜਾਂਦਾ।
ਓਕੇ।
ਹਾਂ,
ਤਾਂ ਧਾਲੀਵਾਲ ਸਾਹਿਬ, ਜਿਹੜੀ ਤੁਸੀਂ ਗੱਲ ਕਰਕੇ ਰਾਹ ਕੇਂਦਰ ਦੀ ਇੱਕ ਅੱਜ ਸੀਐਮ ਸਾਹਿਬ ਨੇ ਚਿੱਠੀ ਲਿਖੀ, ਇਸ ਤੇ ਕੀ ਕਹਿਣਾ ਚਾਹੁੰਦੇ ਹੋ? ਤੇ ਅਮਨ ਸਰ ਨੇ ਵੀ ਕਿਹਾ ਕਿ ਕੇਂਦਰ ਨੂੰ ਵੀ ਆਪਣਾ ਫੰਡ ਦੇਣਾ ਚਾਹੀਦਾ।
ਨਹੀਂ, ਕੇਂਦਰ ਨੂੰ ਪੱਕਾ ਦੇਣਾ ਚਾਹੀਦਾ। ਅਸੀਂ ਤਾਂ ਵੱਖਰਾ ਰੋਜ਼ ਮੰਗਦੇ ਹਾਂ। ਮੈਂ ਤਾਂ ਰੋਜ਼ ਹੀ ਕਹਿੰਦਾ ਕਿ ਕੇਂਦਰ ਸਾਡੀ ਮਦਦ ਕਰੇ। ਅਸੀਂ ਤਾਂ ਬਾਰਡਰ 'ਚ ਆਉਂਦੇ ਹਾਂ, ਅਸੀਂ ਤਾਂ BSF ਵਾਲੇ ਉਹ 50 ਕਿਲੋਮੀਟਰ 'ਤੇ ਆਉਂਦੇ ਹਾਂ ਅਜਨਾਲਾ ਤੇ, ਬਾਕੀ ਪੰਜਾਬ ਦੀ ਵੀ ਕਰੇ, ਪਰ ਸਾਡੀ ਅਜਨਾਲੇ ਦੀ ਜਿਹੜੀ ਆ ਉਹ ਸਾਨੂੰ ਵੱਖਰਾ ਦੇਵੇ, ਸਾਨੂੰ ਕਿਉਂ ਨਹੀਂ ਦਿੰਦੇ?
ਠੀਕ ਹੈ ਜੀ। ਧਾਲੀਵਾਲ ਸਾਹਿਬ ਜਿਹੜੇ ਨੇ ਸਾਬਕਾ ਕੈਬਨਿਟ ਵੀ, ਦੇਖ ਸਕਦੇ ਹੋ ਕੱਪੜਿਆਂ ਤੋਂ ਪਤਾ ਲੱਗਦਾ ਕਿ ਲਗਾਤਾਰ ਲੋਕਾਂ ਦੇ ਵਿੱਚ ਜਿਹੜੇ ਰਹਿ ਕੇ ਉਹ ਆਪਣੀ ਜਿਹੜੀ ਹੈ ਮਦਦ ਕੇਂਦਰ ਤੋਂ ਵੀ ਕਹਿ ਰਹੇ ਨੇ ਕਿ ਕੇਂਦਰ ਵੱਧ ਤੋਂ ਵੱਧ ਛੇਤੀ ਮਦਦ ਕਰੇ ਔਰ ਪਾਣੀ ਜਿਹੜਾ Ramdas ਇਲਾਕੇ ਦੇ ਵਿੱਚ ਜ਼ਰੂਰ ਕੁਝ ਘਟਿਆ ਹੈ, ਪਰ ਅਗਲੇ ਪਾਸੇ ਅਜੇ ਅਜਨਾਲਾ ਹਲਕੇ ਦੇ ਵਿੱਚ ਪਾਣੀ ਉਸ ਤਰ੍ਹਾਂ ਹੀ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera ਟੀਵੀ, ਅੰਮ੍ਰਿਤਸਰ।